ਕੁਸੀਂ ਸਾਰਿਆਂ ਨੇ ਦੇਖ ਹੀ ਲਿਆ ਅੱਜ ਛੱਮੀ ਜਿਹੜੀ ਇੱਕ ਬੜੀ ਖਤਰਨਾਕ ਖਬਰ ਆਈ ਹੈ ਜਿਹੜੀ ਬਹੁਤ ਹੀ ਖਤਰਨਾਕ ਖੇਡ ਕੇਂਦਰ ਵਿੱਚ ਬੈਠੀ ਬੀਜੇਪੀ ਸਰਕਾਰ ਜਿਹੜੀ ਹੈ ਉਹ ਸਾਡੇ ਨਾਲ ਕੰਨ ਜਾ ਰਹੀ ਹੈ ਅਜੇ ਯੂਨੀਵਰਸਿਟੀ ਦਾ ਮਸਲਾ ਨਿਬੜਿਆ ਨਹੀਂ ਸੀਗਾ ਅਜੇ ਸਾਡੇ ਪਾਣੀ ਦੇ ਮਸਲੇ ਨਿਬੜੇ ਨਹੀਂ ਸੀਗੇ ਅਜੇ ਸਾਡੇ ਪਹਿਲੇ ਕਈ ਮਸਲੇ ਖੜੇ ਆ ਪਤਾ ਅੱਜ ਕੇਂਦਰ ਨੇ ਇੱਕ ਬਿੱਲ ਜਿਹੜਾ ਜਿਹੜਾ 1 ਦਸੰਬਰ ਨੂੰ ਲੋਕ ਸਭਾ ਦਾ ਸੈਸ਼ਨ ਸ਼ੁਰੂ ਹੋ ਰਿਹਾ ਹੈ ਉਹਨੇ ਤੇ ਲਿਉਂਦਾ ਫੈਸਲਾ ਕੀਤਾ 131ਵਾਂ ਸੋਧ ਬਿੱਲ ਜਿਹੜਾ ਉਹ ਲਿਉਂਦਾ ਫੈਸਲਾ ਕੀਤਾ ਚੰਡੀਗੜ੍ਹ ਨੂੰ ਜਿਹੜਾ ਉਹ ਧਾਰਾ 240 ਦੇ ਦੀ ਲਿਉਂਦੀ ਕੋਸ਼ਿਸ਼ ਕੀਤੀ ਜਾਦੀ ਹੈ ਇਹਦਾ ਮਤਲਬ ਇਹ ਹੈ ਕਿ ਜੇ ਚੰਡੀਗੜ੍ਹ ਧਾਰਾ 240 ਚ ਆ ਗਿਆ ਤੇ ਚੰਡੀਗੜ੍ਹ ਸਦਾ ਲਈ ਸਤ ਪੰਜਾਬ ਤੋਂ ਵੱਖ ਹੋ ਜਾਏਗਾ ਇਹ ਕੋਸ਼ਿਸ਼ ਕੀਤੀ ਜਾਦੀ ਹੈ ਸਾਡੇ ਕੋਲ ਚੰਡੀਗੜ੍ਹ ਖੋਹਣ ਦੀ ਕੋਸ਼ਿਸ਼ ਕੀਤੀ ਜਾਦੀ ਹੈ ਕਦੇ ਚੰਡੀਗੜ੍ਹ ਜਿਹੜਾ ਕਹਿੰਦੇ ਗਰਦੀ ਜੁਨੀਅਰ ਸੀ ਕੋਸ਼ਿਸ਼ ਕੀਤੀ ਜਾਂਦੀ ਆ ਕਦੀ ਜਿਹੜੀ ਉਹ ਵਿਧਾਨ ਸਭਾ ਵਾਲੀ ਬਿਲਡਿੰਗ ਹੈ ਉਹ ਖੋਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਕਦੀ ਕੁਝ ਕੀਤਾ ਜਾਂਦਾ ਕੇੰਦਰ ਸਰਕਾਰ ਸਮੇਂ ਦੀਆਂ ਸਰਕਾਰਾਂ ਨੇ ਪੰਜਾਬ ਨਾਲ ਪਹਿਲਾਂ ਹੀ ਬਹੁਤ ਧੱਕਾ ਕੀਤਾ ਜਦੋਂ ਪੰਜਾਬੀ ਸੂਬਾ ਬਣਿਆ ਸੀਗਾ ਉਦੋਂ ਹੀ ਇਹ ਤੈਅ ਹੋਇਆ ਸੀਗਾ ਕਿ ਇਹ ਰਾਜਧਾਨੀ ਜਿਹੜੀ ਚੰਡੀਗੜ੍ਹ ਦੀ ਹੈ ਕਿਉਂਕਿ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਝਾੜ ਕੇ ਸਾਡੇ ਪਿੰਡ ਝਾੜ ਕੇ ਇਹ ਲੜਾਈ ਤਾਂ ਨਹੀਂ ਬਣੀ ਸੀ ਸਾਡੀ ਮਲਕੀਤ ਤੇ ਬਣੀ ਸਾਡੀ ਜ਼ਮੀਰ ਤੇ ਬਣੀ ਹੈ ਇਸ ਕਰਕੇ ਇਸ ਨੂੰ ਕਦੇ ਵੀ ਛੱਡਿਆ ਨਹੀਂ ਜਾ ਸਕਦਾ ਇਸ ਕਰਕੇ ਇਹਨੂੰ ਕਦੇ ਵੀ ਕੇਂਦਰ ਵੱਲੋਂ ਕੀਤੀ ਜਾਂਦੀ ਹਰ ਕੋਸ਼ਿਸ਼ ਨੂੰ ਜਿਹੜਾ ਫੇਲ ਕੀਤਾ ਜਾਊਗਾ ਔਰ ਮੈਂ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਉਹ ਇੱਕਦੋ ਫੇਰ ਵਕਤ ਆ ਗਿਆ ਆਮ ਆਦਮੀ ਪਾਰਟੀ ਸਦਾ ਭਗਵਾਨ ਸਤਿਗੁਰਾਂ ਦੀਗਵਾਈ ਦੇ ਵਿੱਚ ਇਹ ਲੜਾਈ ਲੜੂਗੀ ਔਰ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਜੋ ਕੁਝ ਸਮਰਧੀ ਕਰਨਾ ਬੋਏ ਸਰ ਮੈਂ ਬੁੱਧੀ ਜੀ ਨੂੰ ਕਹਿਣਾ ਚਾਹੁੰਦਾ ਅਮਿਤ ਸ਼ਾਹ ਜੀ ਨੂੰ ਕਹਿਣਾ ਚਾਹੁੰਦਾ ਤੁਸੀਂ ਪਿੱਛੇ ਸਾਡਾ ਤਜਰਬਾ ਕਰ ਲਿਆ 1.5 ਸਾਲ ਦਿੱਲੀ ਦੀਆਂ ਛੜਕਾਂ ਤੇ ਬਹਿ ਕੇ ਕਸਾਨਾ ਨੇ ਜਿੱਦਾਂ ਤੁਹਾਡੀ ਧੌਣ ਦੇ ਵਿੱਚੋਂ ਕਿੱਲਾ ਕੱਢਿਆ ਸੀਗਾ ਜੇ ਤੁਹਾਨੂੰ ਕਿਤੇ ਹੋਰ ਵਹਿਮ ਹੈ ਤੁਸੀਂ ਦਬਾੜਾ ਚੰਡੀਗੜ੍ਹ ਦਾ ਮਹੱਲਾ ਛੇੜ ਕੇ ਸਸਾ ਨੂੰ ਉੱਥੇ ਲੋਕ ਸਭਾ ਦੇ ਆਵਾਜ਼ ਸਭਾ ਦੇ ਅੰਦਰ ਵੀ ਬਾਹਰ ਵੀ ਛੜਕਾ ਤੇ ਵੀ ਕੁਝ ਵੀ ਕਰਨਾ ਪਵੇ ਸਾਡ ਕੁਝ ਵੀ ਕਰਨਾ ਪਵੇ ਚੰਡੀਗੜ੍ਹ ਵੱਲ ਕਿਸ ਨੂੰ ਵੇਖਣ ਨਹੀਂ ਦੇਵਾਂਗੇ ਚੰਡੀਗੜ੍ਹ ਹਲਕੇ ਨੂੰ ਵੇਖਣ ਨਹੀਂ ਦੇਵਾਂਗੇ ਚੰਡੀਗੜ੍ਹ ਪੰਜਾਬ ਦਾ ਹਰਿਆਣੇ ਨੇ ਜਿੱਥੇ ਆਪਣੀ ਰਾਜਧਾਨੀ ਬਣਾਉਣੀ ਹੈ ਜਾ ਕੇ ਬਣਾਵੇਂ ਚੰਡੀਗੜ੍ਹ ਸਾਡਾ ਸਾਡੀ ਧਰਤੀ ਤੇ ਬਣਿਆ ਸਾਡ ਖਿੜਿਆ ਫੁੱਲ گلاب ਦਾ ਚੰਡੀਗੜ੍ਹ ਪੰਜਾਬ ਦਾ ਮੈਂ ਕਹਿਣਾ ਚਾਹੁੰਦਾ ਕਿ ਇਹ ਕੰਮ ਨਾ ਕਰਿਓ ਔਰ ਮੈਂ ਵੀ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ ਪੰਜਾਬ ਦੇ ਵਿੱਚ ਨਵੇਂ-ਨਵੇਂ ਬੀਜੇਪੀ ਦੇ ਲੀਡਰ ਬਣੇ ਆ ਉਹ ਵੀ ਉਹ ਵੀ ਇਹਦੇ ਉੱਤੇ ਬੋਲਣ ਜਦਾ ਹੋਣ ਉਹ ਬੋਲਣ ਮਿੱਟੂ ਜੀ ਬੋਲਣ ਕੈਪਟਨ ਜੀ ਬੋਲਣ ਸਰੀਲ ਜਾਖੜ ਜੀ ਬੋਲਣ ਉਹ ਬੋਲਣ ਮਨਪੀਤ ਬਾਦਲ ਜੀ ਬੋਲਣ ਜਿਹੜੇ ਬੀਜੇਪੀ ਦੇ ਕਹਿੰਦੇ ਅਸੀਂ ਬੜੇ ਲੀਡਰ ਆ ਆ ਬੋਲੋ ਆਪਣੀ ਬੀਜੇਪੀ ਦਾ ਤੁਸੀਂ ਦੇਖ ਲਓ ਕੀ ਕੀ ਉਹਨਾਂ ਨੇ ਮੱਲ ਜੜਾ ਉਹ ਕੰਨ ਜਾ ਰਹੇ ਪੰਜਾਬ ਦੇ ਨਾਲ ਪੰਜਾਬ ਦੇ ਨਾਲ ਕੀ ਕੀ ਗੰਨ ਜਾ ਰਿਹਾ ਪੰਜਾਬ ਦੇ ਨਾਲ ਜਿਹੜਾ ਤੱਕਾ ਹੋ ਜਾ ਰਿਹਾ ਇਸ ਤੱਕੇ ਨੂੰ ਡੱਕਣ ਵਾਸਤੇ ਆਮ ਆਦਮੀ ਪਾਰਟੀ ਹਰ ਤਰ੍ਹਾਂ ਦਾ ਸੰਘਰਸ਼ ਕਰੂਗੀ ਹਰ ਤਰ੍ਹਾਂ ਦਾ ਕਾਨੂੰਨੀ ਵੀ ਆ ਲੋਕ ਸਭਾ ਵਿਧਾਨ ਸਭਾ ਦੇੰ ਦਾ ਰਾਜ ਸਭਾ ਦੇੰ ਦਾ ਸੜਕਾਂ ਤੇ ਜੋ ਵੀ ਕਰਨਾ ਪਊਗਾ ਕਰਾਂਗੇ ਪਰ ਚੰਡੀਗੜ੍ਹ ਅਲ ਕਿਸ ਨੂੰ ਵੇਖਦੀ ਦਵਾਂਗੇ ਚੰਡੀਗੜ੍ਹ ਵੱਲ ਕਿਸ ਤੋਂ ਬੁਰੀ ਨਜ਼ਰ ਦੇ ਨਾਲ ਦੀ ਵੇਖਨ ਦਾਂਗੇ ਕਿਉਂਕਿ ਚੰਡੀਗੜ੍ਹ ਸਾਡੀ ਰੂਹ ਆ ਚੰਡੀਗੜ ਸਾਡੀ ਧਰਤੀ ਤੇ ਬਣਿਆ ਚੰਡੀਗੜ ਦੀ ਜਮੀਨ ਸਾਡੀ ਜਮੀਨ ਹੈ ਅਸੀਂ ਕੇਂਦਰ ਸਰਕਾਰ ਨੂੰ ਜਿਹੜਾ ਚੰਡੀਗੜ ਨੂੰ ਧਾਲਾ 240 ਦੇ ਅਧੀਨ ਲਿਆਉਂਦੀ ਜਿਹੜੀ ਉਹ ਕੋਸ਼ਿਸ਼ ਕਰ ਰਹੀ ਹੈ ਉਹਦਾ ਮਤਲਬ ਕੀ ਹੈ ਕਿ ਪੰਜਾਬ ਤੋਂ ਖੋ ਕੇ ਰਾਸ਼ਟਪਤੀ ਦੇ ਅੰਦਰ ਚੰਡੀਗੜ ਨੂੰ ਕਰਕੇ ਸਾਡਾ ਸਦਾ ਲਈ ਅਖਾਦਮ ਕੀਤਾ ਜਾਵੇ ਅਸੀਂ ਉਹ ਨਹੀਂ ਹੋਣ ਦਾਂਗੇ ਸੋ ਪੰਜਾਬੀਓ ਆਓ ਲੜ ਕੇ ਆਪਾਂ ਸਾਰੇ ਪੰਜਾਬ ਦੀ ਸਰਕਾਰ ਖੜੀ ਹੈ ਪੰਜਾਬ ਦੇ ਨਾਲ ਸਰਕਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਪੰਜਾਬ ਦੀ ਹਰ ਲੜਾਈ ਲੜੂਗੀ। ਜੁਦੀ ਅਸਤੀ ਦੀ ਲੜਾਈ ਵੀ ਲੜੂਗੀ। ਪਹਿਲਾਂ ਪਾਣੀਆਂ ਦੀ ਲੜਾਈ ਲੜੀ ਐ। ਜਿੱਦਾਂ ਸਾਡਾ ਮੁੱਖ ਮੰਤਰੀ ਜਾ ਕੇ ਉੱਥੇ ਨੰਗਲ ਡੈਮ ਤੇ ਪਾਖੜਾ ਡੈਮ ਤੇ ਬੈਠ ਕੇ ਸੀਗੇ। ਇਦਾਂ ਵੀ ਜੇ ਲੜਾਈ ਲੜਨੀ ਪਈ ਐ ਉੱਥੇ ਪਾਣੀ ਦੀ ਰਾਖੀ ਕੀਤੀ, ਪਾਣੀ ਦਾ ਧਰਨਾ ਲਾਇਆ। ਜੇ ਇਦਾਂ ਹੋਰ ਲੜਾਈ ਲੜਨੀ ਪਈ ਚੰਡੀਗੜ੍ਹ ਵਾਸਤੇ ਉਹ ਵੀ ਲੜਾਈ ਅਸੀਂ ਲੜਾਂਗੇ। ਅਸੀਂ ਪੰਜਾਬ ਦਾ ਇੰਨਾ ਵੀ ਨੁਕਸਾਨ ਨਹੀਂ ਹੋਣ ਦਿਆਂਗੇ। ਯਾਨੀ ਚੰਗੀ ਗੱਲ ਐ। ਪਹਿਲਾਂ ਕਾਂਗਰਸ ਦੇ ਉਹਦੋਂ ਸਾਨੂੰ ਚੰਡੀਗੜ੍ਹ ਦੀ ਦਿੱਤਾ। ਉਹ ਜਿਹੜਾ ਮਾੜਾ ਪੱਲਾ ਸਾਡਾ ਹੈਗਾ ਉਹਦੇ ਪਬੰਦਾ ਜਿਹੜਾ ਕੋਈ ਸਾਡਾ ਹਿੱਸਾ ਹੈਗਾ ਸਾਨੂੰ ਕੱਢ ਕੇ ਉਹਨੇ ਆਪਣੇ ਕੋ ਲੈ ਕੇ ਚੱਲਿਆ ਨਹੀਂ ਜਾਣ ਦੇਾਂਗੇ ਅਸੀਂ ਲੜਾਂਗੇ ਅਸੀਂ ਚੰਡੀਗੜ੍ਹ ਵਾਸਤੇ ਲੜਾਂਗੇ ਸੋ ਸਮੁੱਚੇ ਪੰਜਾਬੀਆਂ ਨੂੰ ਹਰ ਪੰਜਾਬੀ ਨੂੰ ਮੇਰੀ ਬੇਨਤੀ ਆ ਕੋਈ ਵੀ ਪੰਜਾਬੀ ਧਰਮਾਂ ਜਾਤਾਂ ਪਾਤਾਂ ਸਿਆਸਤਾਂ ਤੋਂ ਪਰ ਉੱਠ ਕੇ ਆਓ ਚੰਡੀਗੜ੍ਹ ਨੂੰ ਬਚਾਉਣਾ ਚੰਡੀਗੜ੍ਹ ਵਾਲ ਜਿਹੜਾ ਉਹ ਭਾਜੀ ਨਜ਼ਰ ਦੇ ਨਾਲ ਵੇਖਣ ਨਹੀਂ ਦੇਣਾ ਪੈਲ ਵੀ ਪਾਉਣ ਦੇਣਾ ਉਹ ਪੈਲ ਪਾ ਕੇ ਦਿਖਾਉਂਦੇ ਆ ਫਿਰ ਦੇਖਾਂਗੇ ਆਪਾਂ ਕੀ ਕਰਦੇ ਆ ਤਾਂ ਸੜ ਇਹ ਤੇ ਬੜੀ ਅਜੀਬ ਗੱਲ ਹੈ ਅੱਜ ਸਾਡੇ ਚੰਡੀਗੜ੍ਹ ਚ ਬੱਚੇ ਸਾਡੀਆਂ ਧੀਆ ਸਾਡੇ ਬੱਚੇ ਉੱਤੇ ਬੈਠੇ ਜੁਨਿਵਰਸਿਟੀ ਦੀ ਲੜਾਈ ਲੰਡੇ ਤੁਸੀਂ ਨਵਾਂ ਕੰਮ ਸ਼ੁਰੂ ਕਰਤਾ ਕੋਈ ਨਹੀਂ ਠੀਕ ਆ ਕਰਤਾ ਫਿਰ ਕੀ ਹੈ ਕਈ ਵਾਰ ਪੰਜਾਬੀ ਲੜਿਆ ਉਹ ਹਮ ਫਿਰ ਪੰਜਾਬੀ ਜਿਹੜਾ ਲੜਨਗੇ ਸੋ ਮੈਂ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਚੰਡੀਗੜ੍ਹ ਯੂਨੀਵਰਸਿਟੀ ਇਹ ਸਭ ਜੀਬ ਬਚਾਉਂਦਾ ਟਾਈਮ ਆ ਗਿਆ ਇਹ ਕੇਂਦਰ ਸਰਕਾਰ ਨੇ ਜਿੱਦਾਂ ਪਹਿਲੀਆਂ ਕਰਦੀਆਂ ਦੀਆਂ ਅੱਜ ਦੀ ਭਾਜਪਾ ਸਰਕਾਰ ਜੋ ਸਾਡੇ ਨਾਲ ਕਲ ਜਾਰੀ ਆ ਅਸੀਂ ਨਹੀਂ ਹੁੰਦਾਂਗੇ ਔਰ ਚੰਡੀਗੜ੍ਹ ਨਾਲ ਕਿਸੇ ਦਾ ਇੱਕ ਕਦਮ ਨਹੀਂ ਵਧਣ ਦਾਂਗੇ ਜਿਹੜਾ ਬੰਦਾ ਕਦਮ ਵਧਾਊਗਾ ਉਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ ਸਾਡਾ ਆਪਣਾ ਵਾਈਗੋਦੀਕਾ ਖਾਲਸਾ ਸਾਡਾ ਆਪਣਾ ਕੁਲਦੀਪ ਤਾਲੀਵਾਲ ਵਾਈਗੋਦੀਕਾ ਖਾਲਸਾ ਵਾਈਗੋਦੀਕੀ ਫਾਤੇ